ਮੇਰੇ ਪਿਆਰੋ, ਅਸੀਂ ਧਿਆਨ ਰੱਖਣਾ ਹੈ ਕਿ ਸਾਡਾ ਪਰਮੇਸ਼ਰ, ਜਦੋਂ ਅਸੀਂ ਵਿਸ਼ਵਾਸ ਕਰਕੇ ਕੋਈ ਫੈਸਲਾ ਲੈਂਦੇ ਹਾਂ ਤੇ ਸਾਡੇ ਉਸ ਵਿਸ਼ਵਾਸ ਦੇ ਫੈਸਲੇ ਦੀ ਪਰਮੇਸ਼ਰ ਕਦਰ ਕਿੰਨੀ ਕਰਦਾ। ਸੋ ਮੈਂ ਉਦਾਹਰਨ ਲੈ ਲੈਣਾ, ਜਦੋਂ ਮੂਸਾ ਦੀ ਮਾਂ ਜੋਕੋਬੇਦ, ਜਦੋਂ ਮੂਸਾ 3 ਹੀ ਮਹੀਨੇ ਦਾ ਆ, ਉਹ ਫਿਰੌਨ ਦੀ ਆਗਿਆ ਨਿਕਲੀ ਆ ਕਿ ਇਸਰਾਈਲੀਆਂ ਦੇ ਜਿੰਨੇ ਵੀ ਲੜਕੇ ਆ, ਸਾਰੇ ਮਾਰ ਦਿੱਤੇ ਜਾਣ। ਸੋ ਇਹਦੇ ਦਰਮਿਆਨ ਅਸੀਂ ਕੀ ਦੇਖਦੇ ਹਾਂ ਕਿ ਮੂਸਾ ਦੀ ਮਾਤਾ ਯੋਕੋਬੇਦ ਨੇ ਆਪਣੇ ਇਸ ਬੱਚੇ ਨੂੰ, 3 ਮਹੀਨੇ ਦੇ ਬੱਚੇ ਨੂੰ, ਜਿਹਦਾ ਨਾਮ ਮੂਸਾ ਆ, ਕਿਸ ਪ੍ਰਕਾਰ ਟੋਕਰੀ 'ਚ ਪਾ ਕੇ ਨਦੀ ਦੇ ਵਿੱਚ ਛੱਡ ਦਿੱਤਾ। ਸੋ ਇੱਥੇ ਸਾਨੂੰ ਕੀ ਦੇਖਣ ਲਈ, ਕੀ ਸਮਝਣ ਲਈ ਮਿਲਦਾ ਕਿ ਕਿਹਦੇ ਆਸਰੇ, ਕਿਹਦੇ ਤੇ ਵਿਸ਼ਵਾਸ ਕਰ, ਕਿਹਦੇ ਭਰੋਸੇ ਤੇ, ਕਿਹਦੇ ਉੱਪਰ ਆਸ ਸੀ। ਉਹ ਅਸੀਂ ਦੇਖ ਰਹੇ ਹਾਂ ਇੱਧਰ ਕਿ ਆਪਣੇ ਪ੍ਰਭੂ ਤੇ ਇੰਨਾ ਵਿਸ਼ਵਾਸ ਸੀ, ਇੰਨਾ ਭਰੋਸਾ ਸੀ ਕਿ ਆਪਣੇ ਪ੍ਰਭੂ ਦੇ ਆਸਰੇ ਤੇ ਉਹਨਾਂ ਨੇ ਮੂਸਾ ਨੂੰ ਟੋਕਰੀ 'ਚ ਪਾਇਆ, 3 ਮਹੀਨੇ ਦਾ ਬੱਚਾ। ਮੇਰੇ ਪਿਆਰੋ, ਕਿੰਨਾ ਜਿਗਰਾ ਸੀ ਅੰਦਰ, ਕਿੰਨਾ ਜ਼ਿਆਦਾ ਖੁਦਾ ਤੇ ਭਰੋਸਾ ਸੀ ਕਿ ਸਾਡਾ ਪਰਮੇਸ਼ਰ ਮਹਾਨ ਹੈ, ਜਿਹਨੇ ਸਾਨੂੰ ਅੱਜ ਤੱਕ ਸੰਭਾਲਿਆ, ਚਲਾਇਆ, ਉਹ ਜਿਹਨੇ ਸਾਨੂੰ ਅੱਜ ਤੱਕ ਸਾਡੀ ਟੇਕ ਕੇਅਰ ਕੀਤੀ, ਉਹ ਅੱਗੇ ਹੁਣ ਸਾਡੇ ਇਸ ਛੋਟੇ ਬੱਚੇ ਨੂੰ ਵੀ ਸੰਭਾਲ ਲੂਗਾ। ਉਸ ਵਕਤ ਜੋ ਵਿਸ਼ਵਾਸ ਦੇ ਨਾਲ ਲਿਆ ਹੋਇਆ ਫੈਸਲਾ, ਆਪਣੇ ਛੋਟੇ 3 ਮਹੀਨੇ ਦੇ ਬੱਚੇ ਨੂੰ ਟੋਕਰੀ 'ਚ ਪਾ ਕੇ ਜਦੋਂ ਨਦੀ ਦੇ ਕਿਨਾਰੇ ਛੱਡ ਦਿੱਤਾ ਔਰ ਨਦੀ 'ਚ ਜਦੋਂ ਟੋਕਰੀ ਜਾ ਰਹੀ ਹੈ, ਮੇਰੇ ਪਿਆਰੋ, ਇਸ ਤੋਂ ਸਾਨੂੰ ਕੀ ਸਮਝਣ ਲਈ ਮਿਲਦਾ? ਜਦੋਂ ਵਿਸ਼ਵਾਸ ਦੇ ਨਾਲ ਫੈਸਲਾ ਲਿਆ ਆਪਣੇ ਪਰਮੇਸ਼ਰ ਦੇ ਆਸਰੇ, ਜਦੋਂ ਆਪਣੇ 3 ਮਹੀਨੇ ਦੇ ਬੱਚੇ ਨੂੰ ਟੋਕਰੀ 'ਚ ਪਾ ਕੇ ਰੇੜ੍ਹ ਦਿੱਤਾ ਗਿਆ ਉਸ ਨਦੀ ਦੇ ਵਿੱਚ। ਸੋ ਮੇਰੇ ਪਿਆਰੋ, ਕਿਸ ਪ੍ਰਕਾਰ ਪਰਮੇਸ਼ਰ ਨੇ ਉਹਦੇ ਵਿਸ਼ਵਾਸ ਨਾਲ ਲਏ ਫੈਸਲੇ ਦੀ ਕਦਰ ਕੀਤੀ ਜਾਂ ਉਸ ਫੈਸਲੇ ਦੀ ਰਿਸਪੈਕਟ ਕੀਤੀ ਪਰਮੇਸ਼ਰ ਨੇ ਕਿ ਮੇਰੀ ਬੇਟੀ ਨੇ ਆਪਣੇ ਛੋਟੇ ਬੱਚੇ ਨੂੰ ਮੇਰੇ ਆਸਰੇ ਛੱਡਿਆ। ਸੋ ਪਰਮੇਸ਼ਰ ਕਿੰਨਾ ਰਿਸਪੌਂਸਿਬਲ ਆ, ਕਿੰਨੀ ਰਿਸਪੌਂਸਿਬਿਲਟੀ ਪਰਮੇਸ਼ਰ ਨੇ ਲਈ। ਜਿਹੜਾ ਫਿਰੌਨ ਇਸਰਾਈਲੀਆਂ ਦੇ ਛੋਟੇ 3 ਮਹੀਨੇ ਬੱਚਿਆਂ ਨੂੰ, ਲੜਕਿਆਂ ਨੂੰ ਮਾਰਨ ਦੀ ਆਗਿਆ ਕੱਢੀ ਹੋਈ ਸੀ, ਪਰਮੇਸ਼ਰ ਨੇ ਉਸੇ ਫਿਰੌਨ ਦੇ ਘਰ ਦੇ ਵਿੱਚ ਇਸ 3 ਮਹੀਨੇ ਦੇ ਬੱਚੇ ਨੂੰ ਪਹੁੰਚਾਇਆ। ਕਿੱਦਾਂ ਪਹੁੰਚਾਇਆ? ਸੋ ਸਾਰੀਆਂ ਗੱਲਾਂ ਦੱਸਣ ਦਾ ਟਾਈਮ ਨਹੀਂ ਹੈ, ਵਚਨ ਪੜ੍ਹ ਸਕਦੇ ਹੋ। ਜਦੋਂ ਨਦੀ ਦੇ ਕਿਨਾਰੇ, ਨਦੀ ਦੇ ਵਿੱਚ ਛੱਡ ਦਿੱਤਾ, ਫਿਰ ਅੱਗੇ ਕੀ ਹੋਇਆ? ਉਸੇ ਫਿਰੌਨ ਦੇ ਘਰ ਦੇ ਵਿੱਚ ਪਰਮੇਸ਼ਰ ਨੇ ਇਸ ਮੂਸਾ ਨੂੰ, ਇਸ 3 ਮਹੀਨੇ ਦੇ ਬੱਚੇ ਨੂੰ 40 ਸਾਲ ਤੱਕ ਪਲਣ ਦਿੱਤਾ। ਸੋ ਮਿਸਰ ਦੀ ਵਿੱਦਿਆ, ਮਿਸਰ ਦਾ ਖਾਣ ਪਾਣ, ਮਿਸਰ ਦਾ ਉਸ ਮਹਿਲ ਦੀਆਂ ਜਿੰਨੀਆਂ ਸ਼ਾਨ ਔਰ ਸ਼ੌਕਤਾਂ ਸੀਗੀਆਂ, ਉਹਦਾ ਸਾਰਾ ਲੁਤਫ ਲਿਆ। ਜਿਹੜਾ ਰਾਜਾ ਆਗਿਆ ਕੱਢਦਾ ਸੀਗਾ, ਜਿਹਨੇ ਆਗਿਆ ਕੱਢੀ ਸੀ ਕਿ 3 ਮਹੀਨੇ ਦੇ ਬੱਚਿਆਂ ਨੂੰ ਮਾਰ ਦਿਓ, ਉਸੇ ਰਾਜੇ ਦੇ ਘਰ ਦੇ ਵਿੱਚ ਪਰਮੇਸ਼ਰ ਨੇ ਰਾਜਾ ਬਣਾ ਕੇ ਰੱਖਿਆ ਆਪਣੇ ਇਸ ਬੱਚੇ ਨੂੰ। ਇਸ ਜਗ੍ਹਾ ਤੋਂ ਕੀ ਸਿੱਖਣ ਲਈ ਮਿਲਿਆ? ਇੱਕ ਜੋਕੋਬੇਦ ਨੇ ਪਰਮੇਸ਼ਰ ਦੇ ਆਸਰੇ ਆਪਣੇ 3 ਮਹੀਨੇ ਦੇ ਬੱਚੇ ਨੂੰ ਜਦੋਂ ਛੱਡਿਆ, ਤੇ ਮੇਰੇ ਪਿਆਰੋ, ਪਰਮੇਸ਼ਰ ਨੇ ਵੀ ਇਸ ਫੈਸਲੇ ਦੀ ਕਿੰਨੀ ਰਿਸਪੈਕਟ ਕੀਤੀ, ਕਿੰਨਾ ਰਿਸਪੌਂਸਿਬਿਲਟੀ ਦੇ ਨਾਲ ਪਰਮੇਸ਼ਰ ਨੇ ਇਸ 3 ਮਹੀਨੇ ਦੇ ਬੱਚੇ ਨੂੰ ਸੰਭਾਲਿਆ। ਔਰ ਕੀ ਆ, ਪਰਮੇਸ਼ਰ ਜੋਕੋਬੇਦ ਨੂੰ ਕੀ ਇਸ਼ਾਰਾ ਦੇ ਰਿਹਾ? ਤੂੰ ਚਿੰਤਾ ਨਾ ਕਰ, ਮੈਂ ਆਪ ਹੀ ਸਭ ਕੁਝ ਕੀ ਕਰ ਲੂੰਗਾ, ਦੇਖ ਲੂੰਗਾ। ਔਰ ਅਸੀਂ ਕੀ ਦੇਖ ਰਹੇ? ਪਰਮੇਸ਼ਰ ਨੇ ਰਾਜਾ ਬਣਾ ਕੇ ਰੱਖਿਆ ਮੂਸਾ ਨੂੰ।